ਹਰ ਵਰਗ ਦੇ ਲੋਕ ਜੁੜੇ ਹੋਏ ਨੇ, ਅਸੀਂ ਵੀ ਨਾਲ ਹੀ ਹਾਂ। ਜਦੋਂ ਕਿਸਾਨਾਂ ਦੀਆਂ ਫਸਲਾਂ ਚੰਗੀਆਂ ਹੁੰਦੀਆਂ, ਸਾਨੂੰ ਵੀ ਲੱਗਦਾ ਇਸ ਵਾਰ ਫਸਲਾਂ ਚੰਗੀਆਂ ਹੋਈਆਂ, ਸਾਨੂੰ ਸ਼ੋਅ ਜ਼ਿਆਦਾ ਪੈਣਗੇ। ਹੁਣ ਤਾਂ ਮੈਨੂੰ ਲੱਗਦਾ ਜਦ ਦਾ ਮੋਦੀ ਆਇਆ, ਉਸੇ ਟਾਈਮ ਤੋਂ ਸ਼ੋਅ ਤਾਂ ਛੱਡੋ, ਪੂਰੀ ਦੁਨੀਆ ਦੇ ਕਾਰੋਬਾਰ ਠੱਪ ਹੋ ਗਏ। ਟੈਕਸ ਤਾਂ ਪਹਿਲਾਂ ਹੀ ਬਹੁਤ ਸੀ, GST ਆ ਗਿਆ, ਨੋਟਬੰਦੀ ਆ ਗਈ, ਉਹ ਤੋਂ ਬਾਅਦ 'ਚ ਆਹ ਜਿਹੜਾ ਕਰੋਨਾ ਨੇ, ਮਹਾਮਾਰੀ ਨੇ ਸੱਤਿਆਨਾਸ਼ ਮਾਰਿਆ। ਇਹ ਸਾਰਾ ਕੁਝ ਐਂ ਲੱਗਦਾ ਮੋਦੀ ਦੇ ਨਾਲ ਨਾਲ ਹੀ ਪਿੱਛੇ ਪਿੱਛੇ ਹੀ ਆ ਗਿਆ। ਭੱਠਾ ਬਿਠਾਉਣ ਵਾਲਾ ਦੁਨੀਆ ਦਾ ਮੋਦੀ। ਉੱਤੋਂ ਦੇਖਣ ਨੂੰ ਲੱਗਦਾ ਕਿ ਸਾਧੂ ਰੂਪ ਹੈ, ਪਰ ਅੰਦਰ ਬਹੁਤ ਵੱਡਾ ਚੋਰ ਛੁਪਿਆ ਇਸ ਬੰਦੇ ਦੇ। ਜ਼ਿਆਦਾ ਗੱਲਾਂ ਤਾਂ ਨਹੀਂ, ਕਿਉਂਕਿ ਆਰਟਿਸਟ ਅਸੀਂ ਗੀਤਾਂ ਰਾਹੀਂ ਹਮੇਸ਼ਾ ਹਾਜ਼ਰੀਆਂ ਲਵਾਉਂਦੇ ਹਾਂ। ਮੈਂ ਇੱਕ ਗੀਤ ਪਿੱਛੇ ਜਿਹੇ ਗਾਇਆ ਸੀ। ਵੈਸੇ ਤਾਂ ਕਿਸਾਨਾਂ ਲਈ ਟਾਈਮ ਟੂ ਟਾਈਮ ਕੁਝ ਨਾ ਕੁਝ ਗਾਉਂਦੇ ਰਹਿੰਦੇ ਆ। ਜੱਟ ਜਿਹਾ ਸਾਧ ਕੋਈ ਨਹੀਂ, ਪਹਿਲਾਂ ਇੱਕ ਗੀਤ ਗਾਇਆ ਸੀ ਮੈਂ। ਤੇ ਹੁਣ ਜਦੋਂ ਇਹ ਮੁਹਿੰਮ ਸ਼ੁਰੂ ਹੋਈ ਆ, ਉਹਨਾਂ ਦਿਨਾਂ 'ਚ ਇੱਕ ਮੇਰਾ ਗੀਤ ਆਇਆ ਸੀ ਮੋਟਰ ਵਾਲਾ ਜਿੰਦਾ। ਮੋਟਰ ਵਾਲੇ ਜਿੰਦੇ ਨੂੰ ਅਸੀਂ ਦੁਬਾਰਾ ਗਾਇਆ, ਉਹਦੀਆਂ ਚੰਦ ਲਾਈਨਾਂ ਤੁਹਾਡੀ ਨਜ਼ਰ ਕਰਨ ਲੱਗਿਆ। ਇਤਿਹਾਸ ਸਾਡਾ ਪੜ੍ਹਦੀ ਤੇ ਆਡੇ ਨਹੀਂ ਸੀ ਲੈਣੇ ਤੂੰ ਦਿੱਲੀਏ, ਇਤਿਹਾਸ ਸਾਡਾ ਪੜ੍ਹਦੀ ਤੇ ਆਡੇ ਨਹੀਂ ਸੀ ਲੈਣੇ ਤੂੰ, ਤਾਂਹੀਓਂ ਤੈਨੂੰ ਮੁੜ ਕੇ ਪੜ੍ਹਨ ਪਾਉਣ ਲੱਗੇ ਨੇ। ਲਾਠੀਆਂ ਤੂੰ ਮਾਰੀਆਂ ਨੇ ਜਿਨ੍ਹਾਂ ਦਿਆਂ ਚੂਲਿਆਂ ਤੇ, ਫੌਜ ਤੇਰੀ ਨੂੰ ਦੇਖ ਲੰਗਰ ਛਕਾਉਣ ਲੱਗੇ ਨੇ। ਉਹ ਤੇਰੀਆਂ ਇਹ ਧੱਕੇਸ਼ਾਹੀਆਂ, ਤੇਰੇ ਜੋ ਕਾਨੂੰਨ ਕਾਲੇ, ਸਬਰ ਸਾਡੇ ਦਾ ਹੁਣ ਬੰਨ੍ਹ ਢਾਉਣ ਲੱਗੇ ਨੇ। ਲੱਖੀ ਚੱਕ ਮਹਿਰੀਏ ਵੇ ਸੱਚੀ ਰੱਬ ਖੈਰ ਕਰੇ, 84 ਵਾਲੇ ਅੱਖਾਂ ਅੱਗੇ ਸੀਨ ਆਉਣ ਲੱਗੇ ਨੇ। ਐਸਾ ਮਾਹੌਲ ਬਣਾਤਾ ਇਸ ਕੰਜਰ ਬੰਦੇ ਨੇ। ਅੱਗੇ ਆਰਟਿਸਟਾਂ ਨੂੰ ਕਹਿੰਦੇ ਸੀ ਕਿ ਆਰਟਿਸਟ ਕੰਜਰ ਹੁੰਦੇ ਨੇ, ਪਰ ਆਰਟਿਸਟ ਸੱਚੀ ਮੁੱਚੀ ਬਹੁਤ ਚੰਗੇ ਨੇ, ਕਿਉਂਕਿ ਅਸੀਂ ਵਿਰਸੇ ਦੀਆਂ ਗੱਲਾਂ ਕਰਨ ਵਾਲੇ। ਹੋ ਸਕਦਾ ਕੁਝ ਆਰਟਿਸਟ ਐਸੇ ਹੋਣ ਜਿਨ੍ਹਾਂ ਨੇ ਸਾਡੇ ਵਿਰਸੇ ਨਾਲ ਜੁੜੀਆਂ ਗੱਲਾਂ ਨਹੀਂ ਗਾਈਆਂ, ਜਿਵੇਂ ਭਾਈ ਸਾਹਿਬ ਨੇ ਪਹਿਲਾਂ ਕਹੀਆਂ ਸੀ। ਪਰ ਇੱਕ ਇਸ ਗੱਲ ਦੀ ਖੁਸ਼ੀ ਵੀ ਬਹੁਤ ਹੁੰਦੀ ਹੈ ਕਿ ਸਾਡੇ ਭਾਈਚਾਰੇ ਨੂੰ, ਆਰਟਿਸਟਾਂ ਨੂੰ ਤੁਸੀਂ ਆਪਣੇ ਨਾਲ ਜਦੋਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਲਈ ਕਿਹਾ, ਉੱਥੇ ਦੂਜੇ ਪਾਸੇ ਪੋਲੀਟੀਕਲ ਬੰਦਾ ਕੋਈ ਸਟੇਜ ਤੇ ਨਹੀਂ ਚੜ੍ਹਨ ਦਿੱਤਾ। ਸਾਨੂੰ ਲੱਗਿਆ ਕਿ ਕਿਸਾਨ ਸਾਡੇ ਆਪਣੇ ਨੇ। ਸਾਨੂੰ ਤੁਸੀਂ ਸੱਚੀ ਆਪਣੇ ਪਰਿਵਾਰ ਦਾ ਇੱਕ ਹਿੱਸਾ ਸਮਝਿਆ, ਅੰਗ ਸਮਝਿਆ। ਇਹਦੇ ਲਈ ਤੁਹਾਡਾ ਸਭ ਤੋਂ ਪਹਿਲਾਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਸਾਡੇ ਸਾਰੇ ਆਰਟਿਸਟਾਂ ਵੱਲੋਂ। ਹੁਣ ਲਾਈਨਾਂ ਨੇ।